ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਤੁਹਾਡੀ ਬਹੁਤ ਹੀ ਜ਼ਿਆਦਾ ਡਿਮਾਂਡ ਦੇ ਉੱਪਰ ਰੈਡੀ ਸੂਟਸ ਲੈ ਕੇ ਆਏ ਹਾਂ, ਜਿਨ੍ਹਾਂ ਨੂੰ ਤੁਸੀਂ ਪਰਚੇਜ਼ ਕਰ ਸਕਦੇ ਹੋ, ਤੇ ਇਸ ਵਾਰ ਆਪਾਂ ਤੁਹਾਨੂੰ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਰਹੇ ਹਾਂ। ਇਸ ਤੋਂ ਬਾਅਦ ਦੇ ਵਿੱਚ ਆਪਾਂ ਸੇਮ ਸੂਟ ਇਸ ਪ੍ਰਾਈਸ ਤੇ ਰੈਡੀ ਨਹੀਂ ਕਰ ਪਾਵਾਂਗੇ। ਸੋ ਤੁਸੀਂ ਇਹ ਵਾਲੇ ਸੂਟਸ ਜੇਕਰ ਤੁਹਾਨੂੰ ਪਸੰਦ ਆਉਂਦੇ ਆ ਤਾਂ ਇਸ ਵੀਡੀਓ ਦੇ ਵਿੱਚ ਸਿਲੈਕਟ ਕਰਕੇ ਤੁਸੀਂ ਪਰਚੇਜ਼ ਕਰ ਸਕਦੇ ਹੋ। ਠੀਕ ਹੈ ਜੀ। ਤਾਂ ਇਸ ਤਰ੍ਹਾਂ ਦੇ ਨਾਲ ਹੈ ਜੀ ਘੇਰੇ ਦਾ ਕੰਮ ਰਹੇਗਾ, ਲਿਨਨ ਦਾ ਸਟੱਫ ਰਹੇਗਾ, ਬਹੁਤ ਹੀ ਵਧੀਆ ਸਟੱਫ ਆ, ਆਰਾਮਦਾਇਕ ਹੈ। ਇਹ ਘੇਰੇ ਦੀ ਐਮਬ੍ਰੋਇਡਰੀ ਰਹੇਗੀ, ਬਹੁਤ ਹੀ ਜ਼ਿਆਦਾ ਟ੍ਰੈਂਡਿੰਗ ਡਿਜ਼ਾਈਨ ਚੱਲ ਰਿਹਾ ਇਸ ਟਾਈਮ ਤੇ। ਇਹ ਇਹ ਸਲੀਵਸ ਦਾ ਪੈਟਰਨ ਹੈ ਜੀ ਤੁਹਾਡਾ, ਠੀਕ ਹੈ। ਇਹ ਸਲੀਵਸ ਦੇ ਉੱਪਰ ਆਣੀ ਹੈ ਤੁਹਾਡੇ ਐਮਬ੍ਰੋਇਡਰੀ। ਜਿਹੜਾ ਪ੍ਰਾਈਸ ਹੈ ਜੀ ਉਹ ਤੁਹਾਨੂੰ ਸਕਰੀਨ ਦੇ ਉੱਪਰ ਸ਼ੋ ਹੋ ਜਾਣਾ ਨਾਲ ਦੀ ਨਾਲ। ਇਹ ਆ ਜਾਣਾ ਜੀ ਤੁਹਾਡੀ ਬਾਟਮ ਦੇ ਉੱਪਰ। ਵਿਦਆਊਟ ਦੁਪੱਟਾ ਪ੍ਰਾਈਸ ਜਿਹੜਾ ਤੁਹਾਨੂੰ ਸ਼ੋ ਹੋਏਗਾ। ਅਗਰ ਤੁਸੀਂ ਸਾਡੇ ਤੋਂ ਦੁਪੱਟਾ ਡਾਈ ਕਰਵਾਉਣਾ ਚਾਹੁੰਦੇ ਹੋ, ਦੁਪੱਟੇ ਦੀ ਫਿਨਿਸ਼ਿੰਗ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋ। ਤੁਸੀਂ ਸਟਿਚਿੰਗ ਆਪਣੇ ਟੇਲਰ ਤੋਂ ਕਰਵਾ ਲਓ, ਕੋਈ ਪ੍ਰੋਬਲਮ ਨਹੀਂ। ਜੇ ਕਈ ਭੈਣਾਂ ਨੂੰ ਹੁੰਦਾ ਕਿ ਸਾਨੂੰ ਦੁਪੱਟਾ ਰੈਡੀ ਕਰਕੇ ਭੇਜ ਦਿਓ, ਭੇਜ ਦਾਂਗੇ ਜੀ। ਤੁਹਾਡੇ ਸੂਟ ਦੀ ਲੇਸ ਵੀ ਤੁਹਾਨੂੰ ਨਾਲ ਦੇ ਦਾਂਗੇ, ਕੋਈ ਦਿੱਕਤ ਨਹੀਂ। ਨੈਕਸਟ ਹੈਗਾ ਜੀ ਇਹ ਵਾਲਾ, ਨੈਕਸਟ ਕਲਰ ਹੈ ਜੀ ਇਸ ਦੇ ਵਿੱਚ, ਠੀਕ ਹੈ। ਸੇਮ ਉਹੀ ਹੈ, ਇਦਾਂ ਹੀ ਘੇਰੇ ਦਾ ਕੰਮ ਰਹਿਣਾ, ਇਹ ਸਲੀਵਸ ਦਾ ਕੰਮ ਆ ਜਾਣਾ। ਆਪਾਂ ਓਪਨ ਕਰਕੇ ਤਾਂ ਦਿਖਾ ਰਹੇ ਹਾਂ ਵੀ ਤਾਂ ਜੋ ਜਿਹੜਾ ਵੀ ਕਲਰ ਪਸੰਦ ਆਉਂਦਾ ਉਹ ਪਰਚੇਸ ਕਰ ਲਓ, ਤੁਹਾਨੂੰ ਪਤਾ ਲੱਗ ਜੇ ਕਿ ਸਾਰੇ ਸੂਟਾਂ ਤੇ ਐਮਬ੍ਰੋਇਡਰੀ ਹੈ ਜਿਹੜੀ ਇਹਨਾਂ ਤੇ ਸੇਮ ਹੈ। ਚਾਰ ਕਲਰਸ ਦੇ ਉੱਪਰ ਆਪਾਂ ਇਹ ਵਾਲਾ ਡਿਜ਼ਾਈਨ ਆ ਜਿਹੜਾ ਉਹ ਰੈਡੀ ਕਰਵਾਇਆ, ਠੀਕ ਹੈ ਜੀ। ਇਹ ਆ ਜਾਣਾ ਬਾਟਮ ਦਾ ਕੰਮ। ਨੈਕਸਟ ਇਹ ਵਾਲਾ ਜੀ ਸਕਾਈ ਬਲੂ ਕਲਰ ਦੇ ਉੱਪਰ ਇਸ ਤਰ੍ਹਾਂ ਦੇ ਨਾਲ ਇਹ ਆ ਜਾਣਾ ਘੇਰੇ ਤੇ, ਇਹ ਤੁਹਾਡੀਆਂ ਸਲੀਵਸ ਆ ਗਈਆਂ। ਲਓ ਜੀ, ਇਹ ਵਰਕ ਹੈ ਜਿਹੜਾ ਤੁਹਾਡੇ ਬਾਟਮ ਦੇ ਉੱਪਰ ਆਏਗਾ, ਠੀਕ ਹੈ ਜੀ। ਹਾਂਜੀ, ਤੇ ਇਹ ਹੈਗਾ ਇਸ ਦੇ ਵਿੱਚ ਫੋਰਥ ਕਲਰ। ਤੁਹਾਨੂੰ ਜਿਹੜਾ ਵੀ ਕਲਰ ਪਸੰਦ ਆਉਂਦਾ ਤੁਸੀਂ ਪਰਚੇਜ਼ ਕਰ ਸਕਦੇ ਹੋ, ਠੀਕ ਹੈ ਜੀ। ਇਹ ਘੇਰੇ ਦੀ ਐਮਬ੍ਰੋਇਡਰੀ ਸੇਮ, ਇਹ ਆ ਜਾਣਾ ਤੁਹਾਡੀ ਸਲੀਵਸ ਦਾ ਕੰਮ ਤੇ ਇਹ ਬਾਟਮ ਦੀ ਐਮਬ੍ਰੋਇਡਰੀ ਇਸ ਤਰ੍ਹਾਂ ਦੇ ਨਾਲ। ਲਓ ਜੀ। ਹਾਂਜੀ, ਨੈਕਸਟ ਇਹ ਤੁਹਾਡੇ ਰਹਿਣਗੇ ਮਸ਼ੀਨ ਵਰਕ ਦਾ, ਇਹਦਾ ਪੈਟਰਨ ਅਲੱਗ ਰਹੇਗਾ। ਦੇਖੋ ਜੀ, ਇੱਥੋਂ ਤੁਸੀਂ ਦੇਖ ਸਕਦੇ ਹੋ ਐਸਕੇ ਦਾ ਕੱਪੜਾ ਲੱਗਿਆ ਹੋਇਆ ਸਾਰਾ, ਬਹੁਤ ਹੀ ਵਧੀਆ ਸਟੱਫ ਦੇ ਉੱਪਰ ਆਪਾਂ ਰੈਡੀ ਕਰਵਾਏ ਹੋਏ ਆ। ਸਾਰਾ ਲਿਨਨ ਰਹੇਗੀ, ਗਰਮੀ ਦੇ ਵਿੱਚ ਪਾਉਣ ਵਾਲਾ ਸਟੱਫ ਹੈ, ਆਰਾਮ ਨਾਲ ਵੇਅਰ ਕਰ ਸਕਦੇ ਹੋ ਤੁਸੀਂ। ਵਿਦਆਊਟ ਦੁਪੱਟਾ ਸੂਟਸ ਰਹਿਣਗੇ। ਦੁਪੱਟੇ ਤੁਸੀਂ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ, ਅਸੀਂ ਤੁਹਾਨੂੰ ਦੁਪੱਟੇ ਰੈਡੀ ਕਰਕੇ ਦੇ ਦਾਂਗੇ। ਅਗਰ ਤੁਸੀਂ ਸਟਿਚਿੰਗ ਨਹੀਂ ਵੀ ਕਰਵਾਉਣੀ, ਤੁਸੀਂ ਆਪਣੇ ਟੇਲਰ ਤੋਂ ਸਟਿਚਿੰਗ ਕਰਵਾ ਸਕਦੇ ਹੋ, ਕੋਈ ਦਿੱਕਤ ਨਹੀਂ ਜੀ। ਇਹ ਹੈਗਾ ਜੀ ਤੁਹਾਡਾ ਘੇਰੇ ਦਾ ਕੰਮ, ਇਹ ਉੱਪਰ ਨੂੰ ਪੈਨਲ ਆਉਣਗੇ, ਤਿੰਨ ਫਲਾਵਰਸ ਆਉਣਗੇ, ਠੀਕ ਹੈ। ਦੁਪੱਟੇ ਟਾਈ ਡਾਈ ਕਰਵਾਏ ਹੋਏ ਬਹੁਤ ਹੀ ਜ਼ਿਆਦਾ ਸੋਹਣੇ ਲੱਗਣਗੇ। ਜਿੰਨਾ ਜਿੰਨਾ ਭੈਣਾਂ ਨੂੰ ਜ਼ਰੂਰਤ ਹੋਈ ਆਪਾਂ ਕਰਵਾ ਦਾਂਗੇ। ਦੁਪੱਟਿਆਂ ਦਾ ਪ੍ਰਾਈਸ ਐਕਸਟਰਾ ਹੋਏਗਾ, ਜੋ ਪ੍ਰਾਈਸ ਤੁਹਾਨੂੰ ਸ਼ੋ ਹੋਏਗਾ ਉਹ ਸੂਟ ਦਾ ਵਿਦਆਊਟ ਦੁਪੱਟੇ ਤੋਂ ਸ਼ੋ ਹੋਏਗਾ। ਇਹ ਹੈ ਜੀ ਸਲੀਵਸ ਦਾ ਕੰਮ, ਸਲੀਵਸ ਦੇ ਉੱਪਰ ਇਸ ਤਰ੍ਹਾਂ ਦੇ ਨਾਲ ਐਮਬ੍ਰੋਇਡਰੀ ਆਈ।
ਹਾਂਜੀ, ਇਹ ਵਾਲਾ ਕਲਰ ਹੈ ਜੀ ਅੱਗੇ, ਲਵੈਂਡਰ ਸ਼ੇਡ ਹੈ। ਘੇਰੇ ਦਾ ਕੰਮ ਇਸ ਤਰ੍ਹਾਂ ਦੇ ਨਾਲ ਰਹਿਣਾ, ਪੈਨਲਸ ਜਾਣਗੇ ਉੱਪਰ ਨੂੰ। ਇਹ ਤਿੰਨ ਫਲਾਵਰਸ ਆ ਗਏ ਨੇ ਇਸ ਦੇ ਵਿੱਚ, ਸੇਮ ਹੀ ਹੈ ਜਿੱਦਾਂ ਆਪਾਂ ਤੁਹਾਨੂੰ ਪਹਿਲਾਂ ਦਿਖਾਇਆ, ਬਸ ਉਸ ਦੇ ਵਿੱਚ ਕਲਰਸ ਹੈ। ਇਸ ਤਰ੍ਹਾਂ ਦੇ ਨਾਲ ਸਲੀਵਸ ਦੇ ਉੱਪਰ। ਬੰਦ ਕਰੋ। ਹਾਂਜੀ, ਨੈਕਸਟ ਇਹ ਵਾਲਾ ਮਸਟਰਡ ਕਲਰ ਹੈ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਜੀ, ਗਰਮੀਆਂ ਦੇ ਵਿੱਚ ਬਹੁਤ ਹੀ ਸੋਹਣਾ ਲੱਗਣ ਵਾਲਾ। ਘੇਰੇ ਦਾ ਕੰਮ ਹੈ, ਸੇਮ ਹੀ ਬਸ ਡਿਜ਼ਾਈਨ ਰਹਿਣਾ, ਕਲਰਸ ਹੈ ਉਸ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਇਸ ਤਰ੍ਹਾਂ ਦੇ ਨਾਲ ਦੇਖ ਸਕਦੇ ਹੋ ਤੁਸੀਂ। ਤੇ ਇਹ ਆ ਗਿਆ ਜੀ ਫਲਾਵਰ ਤੁਹਾਡੀ ਬਾਜ਼ੂ ਦੇ ਉੱਪਰ, ਕੱਟ ਵਰਕ ਦੇ ਨਾਲ ਇਹ ਫਲਾਵਰ ਬਣਿਆ ਹੋਇਆ। ਹਾਂਜੀ, ਅੱਗੇ ਇਹ ਵਾਲਾ ਕਲਰ ਹੈ, ਇਸ ਡਿਜ਼ਾਈਨ ਦਾ ਲਾਸਟ ਕਲਰ। ਇਹ ਆ ਗਿਆ ਜੀ ਘੇਰੇ ਦਾ ਕੰਮ, ਇਹ ਉੱਪਰ ਨੂੰ ਪੈਨਲਸ ਜਾ ਰਹੇ ਨੇ, ਸੇਮ ਹੀ ਡਿਜ਼ਾਈਨ ਰਹਿਣਾ। ਤੇ ਇਹ ਆ ਗਈਆਂ ਆਪਣੀਆਂ ਸਲੀਵਸ। ਹਾਂਜੀ, ਨੈਕਸਟ ਇਹ ਵਾਲਾ ਡਿਜ਼ਾਈਨ ਚੇਂਜ ਹੈ, ਇਹ ਮੌਪ ਕਲਰ ਦੇ ਉੱਪਰ ਹੈ, ਸਟੱਫ ਸੇਮ ਹੀ ਰਹਿਣਾ। ਅੱਜ ਵਾਲੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਤਾਂ ਜੋ ਕੋਈ ਵੀ ਭੈਣ ਸੂਟ ਲੈਣ ਤੋਂ ਰਹਿ ਨਾ ਜਾਵੇ। ਇਸ ਤਰ੍ਹਾਂ ਦੇ ਨਾਲ ਘੇਰੇ ਦਾ ਕੰਮ ਹੈ, ਉੱਪਰ ਨੂੰ ਇਹ ਵਾਲਾ ਛੋਟੇ ਛੋਟੇ ਫਲਾਵਰਸ ਹੋਣਗੇ, ਬਹੁਤ ਜ਼ਿਆਦਾ ਸੋਹਣੇ। ਇਹ ਵੀ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲਣ ਵਾਲਾ ਡਿਜ਼ਾਈਨ ਹੈ। ਠੀਕ ਹੈ ਜੀ, ਇਸ ਤਰ੍ਹਾਂ ਦੇ ਨਾਲ ਇਹ ਫਲਾਵਰਸ ਬਣੇ ਹੋਏ ਨੇ, ਤਾਂ ਫਿਰ ਸੈਂਟਰ ਦੇ ਵਿੱਚ ਇਹ ਵਾਲੀ ਚੇਨ ਆ ਕੇ ਛੋਟੇ ਫਲਾਵਰਸ ਫਿਰ ਤੁਹਾਡੇ ਉੱਪਰ ਤੱਕ ਆਉਣਗੇ। ਹੁਣ ਦਿਖਾਉਣੇ ਆ ਜੀ ਆਪਾਂ ਤੁਹਾਨੂੰ ਇਹਨਾਂ ਦੀਆਂ ਸਲੀਵਸ ਦਾ ਡਿਜ਼ਾਈਨ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ ਜਿਹੜਾ ਇਹ ਤੁਹਾਡੀਆਂ ਸਲੀਵਸ ਦੇ ਉੱਪਰ ਬਣਿਆ ਹੋਇਆ। ਇਸ ਦੇ ਵਿੱਚ ਆਪਾਂ ਇੱਕ ਕਲਰ ਇਹ ਵਾਲਾ ਰੈਡੀ ਕਰਵਾਇਆ ਜੀ, ਮਸਟਰਡ ਕਲਰ। ਤੇ ਇਹ ਘੇਰੇ ਦਾ ਕੰਮ ਸੇਮ ਹੀ ਹੈ, ਕਲਰ ਦਾ ਫਰਕ ਹੈ। ਇਸ ਤਰ੍ਹਾਂ ਦੇ ਨਾਲ ਉੱਪਰ ਨੂੰ ਡਿਜ਼ਾਈਨ ਜਾਣਾ ਤੁਹਾਡੇ, ਤੇ ਇਹ ਆ ਜਾਏਗਾ ਸਲੀਵਸ ਦਾ ਡਿਜ਼ਾਈਨ ਇਸ ਤਰ੍ਹਾਂ ਦੇ ਨਾਲ। ਪ੍ਰੋਪਰ ਸਲੀਵਸ ਬਣੀਆਂ ਹੋਈਆਂ, ਤੁਹਾਡੀ ਫਰੰਟ ਸ਼ਰਟ ਹੈਗੀ ਹੈ ਜਿਹੜੀ ਪ੍ਰੋਪਰ ਹੈਵੀ ਬਣੀ ਹੋਈ ਹੈ ਜੀ। ਅੱਗੇ ਇਹ ਵਾਲਾ ਕਲਰ ਹੈ ਜੀ, ਸਕਾਈ ਬਲੂ। ਇਸ ਤਰ੍ਹਾਂ ਦੇ ਨਾਲ ਇਹ ਉੱਪਰ ਨੂੰ ਜਾਏਗਾ ਤੁਹਾਡੇ, ਤੇ ਇਹ ਆ ਗਿਆ ਜੀ ਤੁਹਾਡਾ ਸਲੀਵਸ ਦਾ ਡਿਜ਼ਾਈਨ।
ਲਓ ਜੀ। ਹਾਂਜੀ, ਨੈਕਸਟ ਇਹ ਵਾਲਾ ਡਿਜ਼ਾਈਨ ਰਹਿਣਾ, ਠੀਕ ਹੈ। ਇਸ ਤਰ੍ਹਾਂ ਦੇ ਨਾਲ ਇਹ ਤੁਹਾਡੇ ਘੇਰੇ ਤੋਂ ਉੱਪਰ ਨੂੰ ਆਏਗਾ। ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਇਹ। ਇਹ ਉੱਪਰ ਨੂੰ ਪੈਨਲਸ ਆਉਣਗੇ। ਬਹੁਤ ਸੋਹਣੇ ਕਲਰਸ ਯੂਜ਼ ਹੋਏ ਨੇ ਇਸ ਸੂਟ ਦੇ ਵਿੱਚ ਵੀ। ਲਓ ਜੀ, ਇਹ ਤੁਹਾਡਾ ਸਲੀਵਸ ਦਾ ਡਿਜ਼ਾਈਨ ਹੈ। ਇਸ ਤਰ੍ਹਾਂ ਦੇ ਨਾਲ ਸਲੀਵਸ ਬਣੀਆਂ ਹੋਈਆਂ, ਇੱਥੇ ਤੁਸੀਂ ਆਪਣਾ ਲੇਸ ਲਗਾ ਕੇ ਪ੍ਰੋਪਰ ਫਿਨਿਸ਼ਿੰਗ ਕਰ ਸਕਦੇ ਹੋ। ਹਾਂਜੀ, ਨੈਕਸਟ ਇਹ ਵਾਲਾ ਕ੍ਰਾਸ ਸਟਿਚ ਦਾ ਡਿਜ਼ਾਈਨ ਹੈ। ਲੈਮਨ ਕਲਰ ਦੇ ਉੱਪਰ ਬੜਾ ਹੀ ਡਿਫਰੈਂਟ ਜਿਹਾ ਸ਼ੇਡ ਹੈ, ਉਸ ਦੇ ਉੱਪਰ ਆਪਾਂ ਬਣਾਇਆ ਹੋਇਆ ਇਸ ਤਰ੍ਹਾਂ ਦੇ ਨਾਲ। ਨੇੜੇ ਤੋਂ ਤੁਸੀਂ ਦੇਖ ਸਕਦੇ ਹੋ। ਇਹ ਘੇਰੇ ਦਾ ਕੰਮ ਰਹਿਣਾ ਜੀ ਤੁਹਾਡਾ। ਇਹ ਉੱਪਰ ਨੂੰ ਸਾਰੇ ਬੂਟੀ ਆਏਗੀ। ਇਹ ਤੁਹਾਡਾ ਸਲੀਵਸ ਦਾ ਡਿਜ਼ਾਈਨ ਰਹਿਣਾ ਇਸ ਤਰ੍ਹਾਂ ਦੇ ਨਾਲ ਜੀ। ਨੈਕਸਟ ਇਹ ਵਾਲਾ ਸੂਟ ਹੈ। ਇਹ ਘੇਰੇ ਦਾ ਕੰਮ ਰਹਿਣਾ ਜੀ, ਸੇਮ ਹੀ ਸਕਾਈ ਬਲੂ ਕਲਰ ਆ ਉਸ ਦੇ ਵਿੱਚ, ਤੇ ਇਹ ਆ ਗਿਆ ਜੀ ਆਪਣਾ ਸਲੀਵਸ ਦਾ ਡਿਜ਼ਾਈਨ। ਠੀਕ ਹੈ ਜੀ, ਫਿਰ ਅੱਜ ਵਾਲੀ ਵੀਡੀਓ ਦੇ ਵਿੱਚ ਇੰਨੇ ਸੂਟਸ। ਫਿਰ ਮਿਲਾਂਗੇ ਆਪਾਂ ਤੁਹਾਨੂੰ ਸੋਹਣੇ ਸੋਹਣੇ ਸੂਟਾਂ ਦੀ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਇਹਨਾਂ ਦੇ ਵਿੱਚੋਂ ਜਿਹੜਾ ਵੀ ਸੂਟ, ਜਿਹੜਾ ਵੀ ਡਿਜ਼ਾਈਨ ਤੁਹਾਨੂੰ ਪਸੰਦ ਆਇਆ ਜੀ, ਤੁਸੀਂ ਪਰਚੇਜ਼ ਕਰ ਸਕਦੇ ਹੋ। ਜੋ ਨੰਬਰ ਤੁਹਾਨੂੰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ, ਉਸ ਦੇ ਉੱਪਰ ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣੇ ਆਰਡਰਸ ਨੇ ਜਿਹੜੇ ਬੁੱਕ ਕਰ ਸਕਦੇ ਹੋ। ਜਿਹੜੇ ਵਿਊਅਰਸ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਦੱਸ ਦਿੰਨੇ ਆ ਜੀ, ਅਸੀਂ ਸਰਵ ਕਰਦੇ ਹਾਂ ਸ਼੍ਰੀ ਮੁਕਤਸਰ ਸਾਹਿਬ ਤੋਂ, ਆਨਲਾਈਨ ਕੰਮ ਕਰਦੇ ਹਾਂ। ਕੋਈ ਵੀ ਸੂਟ ਆ, ਤੁਸੀਂ ਸਕਰੀਨਸ਼ਾਟ ਲੈ ਕੇ ਜਦੋਂ ਭੇਜਦੇ ਹੋ ਤਾਂ ਅਸੀਂ ਤੁਹਾਨੂੰ ਦੱਸ ਦਾਂਗੇ ਕਿ ਅਵੇਲੇਬਲ ਹੈ ਜਾਂ ਨਹੀਂ। ਅਗਰ ਅਵੇਲੇਬਲ ਹੈ, then ਤੁਸੀਂ ਪੇਮੈਂਟ ਕਰਕੇ ਉਸ ਦੀ ਬੁਕਿੰਗ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈ ਜੀ। ਸੂਟ ਜਿੰਨਾ ਟਾਈਮ ਤੁਹਾਡੇ ਤੱਕ ਨਹੀਂ ਪਹੁੰਚਦਾ, ਉਸ ਓਨਾ ਟਾਈਮ ਸਾਡੀ ਫੁੱਲ ਗਾਰੰਟੀ ਹੁੰਦੀ ਹੈ। ਸੋ ਤੁਸੀਂ ਬੇਫਿਕਰ ਹੋ ਕੇ ਇਹ ਵਾਲੇ ਸੂਟਸ ਨੇ ਜਿਹੜੇ ਪਰਚੇਜ਼ ਕਰ ਸਕਦੇ ਹੋ।